ਐ ਇਸ ਵਕਤ ਇਹ ਦੋ ਵਾਹਗਣ ਅਪਡੇਟ ਕੋ ਘੰਟਾ ਪਹਿਲੇ ਸਾਡਾ ਕੋਈ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਬਾਹਰ ਸ਼ਾਹਪੁਰਾ ਦੀ ਪਹਿਲੀ ਤੇ ਸਰਗਪਾਲ ਸਿੰਘ ਉਹਨਾਂ ਦੀ ਪਹਿਲੀ ਹੈ ਉੱਥੇ ਜਦੋਂ ਆਪਣੀ ਪਹਿਲੀ ਦੇ ਵਿੱਚ ਇਹਨਾਂ ਨੇ ਪਹਿਲੇ ਕਣਕ ਦੇ ਵੱਢ ਲਈ ਹੈ ਕਮਬਾਈਨ ਦੇ ਨਾਲ ਅੱਜ ਟੂੜੀ ਬਣਾਉਣ ਲਈ ਆਏ ਸੀ ਜਿਸ ਲਈ ਤੇ ਦੇਖਿਆ ਕਿ ਇੱਕ ਡਿਵਾਈਸ ਪਈ ਹੈ ਇੱਥੇ ਮੋਸਟ ਲਾਈਕਲੀ ਮਜ਼ਾਇਲ ਦਾ ਕੋਈ ਪਾਰਟ ਹੋਵੇਗਾ ਤੇ ਉਹ ਇਹਨਾਂ ਦੇ ਖੇਤਾਂ 'ਚ ਪਈ ਹੈ ਤੇ ਉਹਨਾਂ ਨੇ ਇਨਫੋਰਮ ਕੀਤਾ ਸਾਨੂੰ ਅਸੀਂ ਇੱਥੇ ਆ ਕੇ ਮੌਕੇ ਤੇ ਆਏ ਹਾਂ ਦੇਖਿਆ ਕਿ ਤੇ ਆਰਮੀ ਅਫੀਸ਼ਰਸ ਨੂੰ ਅਸੀਂ ਇਹਦੇ ਬਾਰੇ ਇਤਲਾਹ ਦਿੱਤੀ ਹੈ ਤੇ ਉਹ ਆ ਕੇ ਤੇ ਇਹਨੂੰ ਆਪਣਾ ਫਰਦਰ ਇਨਵੈਸਟੀਗੇਟ ਕਰ ਲੈਂਦੇ ਨੇ ਜ਼ਿਆਦਾਤਰ ਇਹਦੇ ਬਾਰੇ ਕੌਣ ਦੱਸ ਸਕਦਾ ਫ੍ਰੈਂਚ ਕੀ ਮਾਈਕੀ ਕਿ ਆਰਮੀ ਆ ਗਈ ਆਰਮੀ ਵਾਲੇ ਆਰਮੀ ਵਾਲੇ ਦੱਸਣਗੇ ਇਹਦੇ ਵਿੱਚ ਉਹ ਮੈਂ ਹਾਂ ਕਿ ਹੈ ਕੀ ਹੈ ਕਿਸੇ ਤਿਬੜੀ ਕੈਂਟ ਵਾਲਿਆਂ ਨੂੰ ਅਸੀਂ ਇਹਦੀ ਪਿਕ ਭੇਜ ਦਿੱਤੀ ਹੈ ਤੇ ਨਾਲੇ ਅਸੀਂ ਲੋਕੇਸ਼ਨ ਭੇਜ ਕੇ ਤੇ ਉਹਨਾਂ ਨੂੰ ਰਿਕੁਐਸਟ ਕੀਤੀ ਗਈ ਸੀ ਦੇਖਿਆ ਕਿ ਕੋਈ ਫੋਰਸ ਆਪਿਸ ਉਹ ਤੇ ਕੀ ਲਗਾਇਆ ਤੁਸੀਂ ਕਿਨੇ ਤੇ ਨੰਬਰ ਆਜਾ ਹਾਂ ਬੇ ਬਿਲਕੁਲ ਜਿਸ ਤਰੀਕੇ ਦਾ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਜਾਂ ਜਿਸ ਤਰੀਕੇ ਨਾਲ ਆਪਣੀ ਸਾਡੀਆਂ ਉਧਰੋਂ ਪਾਕਿਸਤਾਨ ਵੱਲੋਂ ਰਾਸ਼ੀਸੇ ਡਰੋਨ ਜਾਂ ਦੂਸਰੇ ਮਜ਼ਾਇਲ ਇੰਟਰਸੈਪਟ ਕਰ ਰਹੀ ਹੈ ਆਪਣੀ ਇੰਡੀਅਨ ਆਰਮੀ ਵਾਲੇ ਤੇ ਉਹਦਾ ਕੋਈ 파ਰ ਮੇ ਵੀ ਕਿਤੇ ਕੋਈ ਤੋਂ ਆ ਗਿਆ ਹੋਵੇ ਮੇਰਾ ਨਾਮ ਆਜੀਪਾਲ ਸਿੰਘ ਹੈ ਮੈਂ ਇਸੇ ਪਿੰਡ ਦਾ ਸ਼ਾਹਪੁਰੇ ਦਾ ਵਸਨੀਕ ਹੈ ਤੇ ਹੁਣ ਫੋਰਸ ਆਏ ਸੀਗੇ ਇੱਥੇ ਕੋਈ ਇੱਕ ਟੁਕੜਾ ਜੋ ਕਿ ਸ਼ੱਕੀ ਲੱਗਦਾ ਹੈ ਇਸ ਤਰ੍ਹਾਂ ਕੋਈ ਮਜ਼ਾਇਲ ਦਾ ਜਾਂ ਕੋਈ ਹੋਰ ਉਸ ਤਰ੍ਹਾਂ ਦਾ ਪਾਰਟ ਹੈ ਤੇ ਜਿੰਦਾ ਪਤਾ ਹੀ ਹੈ ਸਾਰਿਆਂ ਨੂੰ ਪਾਕਿਸਤਾਨਾ ਜੋ ਸਿਚੁਏਸ਼ਨ ਚੱਲ ਰਹੀ ਹੈ ਹੋਰਾਂ ਜਗਾਂ ਤੇ ਵੀ ਕਾਫੀ ਡਰੋਨ ਜਾਂ ਦੂਜੀਆਂ ਚੀਜ਼ਾਂ ਪਾਰਟਸ ਮਿਲੇ ਨੇ ਤੇ ਇਹ ਵੀ ਵੀ ਉਸੇ ਤਰ੍ਹਾਂ ਦਾ ਹੀ ਲੱਗਦਾ ਇਹ ਜੀ ਆਵਾਜ਼ ਆਈ ਸੀ ਤੇ ਰਾਤ ਨੂੰ ਆਵਾਜ਼ ਆਈ ਸੀ ਪਰ ਉਹ ਸਵੇਰੇ ਵੀ ਮੈਂ ਆਇਆ ਸੀ ਉਹ ਆਪਣੇ ਮੇਰੇ ਡੌਗਸ ਨੇ ਉਹ ਵੀ ਇੱਥੇ ਆਏ ਸੀ ਕਿ ਪਰ ਮੈਂ ਉਦੋਂ ਤੱਕ ਮੈਂਨਾਂ ਧਿਆਨ ਨਹੀਂ ਦਿੱਤਾ ਤੇ ਉਹ ਸਗੋਂ ਆਏ ਮੈਂ ਰੋਡ ਤੋਂ ਮਤਲਬ ਜਾਨਵਰ ਨੂੰ ਪਤਾ ਲੱਗ ਜਾਂਦਾ ਹੈ ਤੇ ਉਹ ਹੁਣ ਪਤਾ ਲੱਗਾ ਮੈਨੂੰ ਆਇਆ ਸੀ ਕਾਲ ਵੀ ਇੱਥੇ ਪੀਸ ਕੋਈ ਦਿਖਾ ਪਿਆ ਹੈ ਤੇ ਉਹ ਡਿਫਸਰ ਆਏ ਨੇ ਜੀ ਐਸਐਚਓ ਸਾਹਿਬ ਕਾਫੀ ਲੱਗਦਾ ਮਹੌਲ ਇਹ ਦਹਿਸ਼ਤ ਭਰਿਆ ਲੱਗ ਰਿਹਾ ਹਾਂਜੀ ਬਰੇ ਹਾਂ ਹੁੰਦਾ ਹੀ ਆ ਜੀ ਜੋ ਕੋਈ ਸਿਚੁਏਸ਼ਨ ਇਦਾਂ ਦੀ ਚੱਲ ਰਹੀ ਹੈ ਸਾਰੇ ਹੀ ਪੰਜਾਬ ਚ ਸਾਰੇ ਬਾਰਡਰ ਲਾਈਨ ਜਿੰਨੀ ਵੀ ਆ ਜੇ ਕੇ ਆ ਰਾਜਸਥਾਨ